ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ। ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ "Build Now, Fix Later", ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜ੍ਹਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ ਅਤੇ ਢਾਂਚਾਗਤ ਸੁਧਾਰ ਲਿਆਂਦੇ ਜਾਣ। ਨਿਊਜ਼ੀਲੈਂਡ ਦੇ ਰਿਹਾਇਸ਼ੀ ਨਿਰਮਾਣ ਉਦਯੋਗ ਨਾਲ ਜੁੜੀ ਇੱਕ ਵੱਡੀ ਤੇ ਚਿੰਤਾਜਨਕ ਰਿਪੋਰਟ ਸਾਹਮਣੇ ਆਈ ਹੈ। ਲਗਭਗ ਛੱਬੀ ਅਰਬ ਨਿਊਜ਼ੀਲੈਂਡ ਡਾਲਰ ਦੀ ਸਾਲਾਨਾ ਅਰਥ ਵਿਵਸਥਾ ਵਿੱਚ ਯੋਗਦਾਨ ਪਾਉਣ ਵਾਲਾ ਇਹ ਖੇਤਰ, ਜਿਸ ਦੇ ਵਿੱਚ ਸੱਤਰ ਹਜ਼ਾਰ ਤੋਂ ਵੱਧ ਲੋਕ ਰੁਜ਼ਗਾਰਸ਼ੁਦਾ ਹਨ, ਪਿਛਲੇ ਚਾਲੀ ਸਾਲਾਂ ਤੋਂ ਉਤਪਾਦਕਤਾ ਦੇ ਮਾਮਲੇ ਵਿੱਚ ਠਹਿਰਾਅ ਦਾ ਸ਼ਿਕਾਰ ਹੋਇਆ ਹੈ। ਰਿਪੋਰਟ ਮੁਤਾਬਕ ਘਰਾਂ ਦੀ ਤਾਮੀਰ ਵਿੱਚ ਉਤਪਾਦਕਤਾ ਦਾ ਮਤਲਬ ਸਿਰਫ ਤੇਜ਼ੀ ਨਾਲ ਘਰ ਬਣਾਉਣਾ ਨਹੀਂ, ਬਲਕਿ ਸਹੀ ਗਿਣਤੀ ਦੇ ਉੱਚ ਗੁਣਵੱਤਾ ਵਾਲੇ ਘਰ ਸਮੇਂ ਅਤੇ ਬਿਨਾਂ ਖਾਮੀਆਂ ਦੇ ਤਿਆਰ ਕਰਨਾ ਹੁੰਦਾ ਹੈ। ਪਰ ਅਸਲ ਦੇ ਵਿੱਚ ਹਾਲਾਤ ਇਹ ਹਨ ਕਿ ਕੋਈ ਬਿਲਡਰ ਆਪਣਾ ਦਿਨ ਪਹਿਲਾਂ ਹੋਈਆਂ ਗਲਤੀਆਂ ਠੀਕ ਕਰਨ ਦੇ ਵਿੱਚ ਗਵਾ ਦੇਵੇ ਤਾਂ ਉਸ ਦੀ ਉਤਪਾਦਕਤਾ ਲਗਭਗ ਸਿਫਰ ਹੀ ਰਹਿ ਜਾਂਦੀ ਹੈ। ਦੋ ਹਜ਼ਾਰ ਚੌਦਾਂ ਦੀ ਬ੍ਰੇਨਜ਼ ਰਿਪੋਰਟ ਦੱਸਦੀ ਹੈ ਕਿ ਬਾਨਵੇਂ ਫੀਸਦੀ ਨਵੇਂ ਘਰਾਂ ਵਿੱਚ ਨਿਯਮਾਂ ਨਾਲ ਸੰਬੰਧਿਤ ਖਾਮੀਆਂ ਪਾਈਆਂ ਗਈਆਂ ਹਨ। ਇਸ ਤੋਂ ਬਾਅਦ New Zealand Institute for Economics Research ਦੇ ਵਿਸ਼ਲੇਸ਼ਣ ਮੁਤਾਬਿਕ ਖਰਾਬ ਤਾਮੀਰ ਕਾਰਨ ਦੇਸ਼ ਦੀ ਅਰਥ ਵਿਵਸਥਾ ਨੂੰ ਹਰ ਸਾਲ ਢਾਈ ਅਰਬ ਡਾਲਰ ਦਾ ਨੁਕਸਾਨ ਹੋ ਰਿਹਾ ਹੈ। ਇਹ ਨੁਕਸਾਨ ਇੰਨਾ ਵੱਡਾ ਹੈ ਕਿ ਇਸ ਨਾਲ ਹਰ ਸਾਲ ਕਰੀਬ ਪੰਜ ਹਜ਼ਾਰ ਨਵੇਂ ਘਰ ਬਣ ਸਕਦੇ ਹਨ। ਸਰਕਾਰ ਨੇ ਪਿਛਲੇ ਸਾਲ ਕੰਸੈਂਟ ਪ੍ਰਕਿਰਿਆ ਤੇਜ਼ ਕਰਨ ਅਤੇ ਖਰਾਬ ਤਾਮੀਰ ਦੀ ਜ਼ਿੰਮੇਵਾਰੀ ਨਿਰਧਾਰਤ ਕਰਨ ਲਈ ਸੁਧਾਰ ਵੀ ਕੀਤੇ, ਪਰ ਖੋਜਕਾਰਾਂ ਦਾ ਕਹਿਣਾ ਹੈ ਕਿ ਮੁੱਦਾ ਸਿਰਫ ਨੀਤੀਆਂ ਜਾਂ ਮਜ਼ਦੂਰਾਂ ਦੀ ਘਾਟ ਨਹੀਂ, ਬਲਕਿ Build Now, Fix Later, ਅਰਥਾਤ ਪਹਿਲਾਂ ਬਣਾਓ ਤੇ ਬਾਅਦ ਵਿੱਚ ਠੀਕ ਕਰੋ ਵਾਲੀ ਸੋਚ ਹੈ। ਇਸ ਅਧਿਐਨ ਲਈ ਇੱਕ ਸੌ ਛੇ ਨਿਰਮਾਣ ਪੇਸ਼ੇਵਰਾਂ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਮੈਨੇਜਰ, ਸਾਈਟ ਇੰਚਾਰਜ ਅਤੇ ਠੇਕੇਦਾਰ ਸ਼ਾਮਲ ਸਨ। ਜ਼ਿਆਦਾਤਰ ਨੇ ਮੰਨਿਆ ਹੈ ਕਿ ਉਦਯੋਗ ਵਿੱਚ ਸਮੇਂ ਅਤੇ ਖਰਚ ਨੂੰ ਗੁਣਵੱਤਾ ਤੋਂ ਉੱਪਰ ਰੱਖਣ ਦੀ ਸੋਚ ਸਿਸਟਮ ਦਾ ਹਿੱਸਾ ਬਣ ਚੁੱਕੀ ਹੈ। ਰਿਪੋਰਟ ਦੱਸਦੀ ਹੈ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ ਤੱਕ ਸਰਕਾਰ ਖੁਦ ਨਿਰਮਾਣ ਮਿਆਰ ਤੈਅ ਕਰਦੀ ਸੀ, ਪਰ ਉੱਨੀ ਸੌ ਅਠਾਸੀ ਤੋਂ ਬਾਅਦ ਸਰਕਾਰ ਨੇ ਨਿਯੰਤਰਣ ਘਟਾ ਦਿੱਤਾ ਅਤੇ ਨਵਾਂ ਪਰਫਾਰਮੈਂਸ ਬੇਸਡ ਬਿਲਡਿੰਗ ਕੋਡ ਲਾਗੂ ਕਰ ਦਿੱਤਾ। ਇਸ ਦਾ ਨਤੀਜਾ ਇਹ ਨਿਕਲਿਆ ਕਿ ਸਖਤ ਦਿਸ਼ਾ ਨਿਰਦੇਸ਼ਾਂ ਦੀ ਗੈਰ ਹਾਜ਼ਰੀ ਵਿੱਚ ਉਦਯੋਗ ਟਿਕ ਬਾਕਸ ਕਲਚਰ ਵੱਲ ਮੁੜ ਗਿਆ, ਜਿੱਥੇ ਕਾਗਜ਼ੀ ਕਾਰਵਾਈ ਪੂਰੀ ਕਰਨਾ ਅਸਲ ਗੁਣਵੱਤਾ ਤੋਂ ਵੱਧ ਮਹੱਤਵਪੂਰਨ ਬਣ ਗਿਆ। ਇਸ ਦਾ ਸਭ ਤੋਂ ਭਿਆਨਕ ਉਦਾਹਰਣ ਲੀਕੀ ਹੋਮਜ਼ ਸੰਕਟ ਹੈ, ਜਿਸ ਦੀ ਕੀਮਤ ਨਿਊਜ਼ੀਲੈਂਡ ਅਜੇ ਵੀ ਸੰਤਾਲੀ ਅਰਬ ਡਾਲਰ ਦੇ ਰੂਪ ਵਿੱਚ ਅਦਾ ਕਰ ਰਿਹਾ ਹੈ। ਘੱਟ ਗੁਣਵੱਤਾ ਵਾਲੇ ਨਮੀ ਭਰੇ ਘਰਾਂ ਕਾਰਨ ਸੌਸ ਦੀਆਂ ਬਿਮਾਰੀਆਂ ਤੇ ਹਰ ਸਾਲ ਇੱਕ ਸੌ ਪੰਤਾਲੀ ਮਿਲੀਅਨ ਡਾਲਰ ਖਰਚ ਹੋ ਰਹੇ ਹਨ। ਸਿਰਫ ਆਕਲੈਂਡ ਵਿੱਚ ਹੀ ਹਰ ਤੀਜਾ ਪ੍ਰੋਜੈਕਟ ਫਾਈਨਲ ਇੰਸਪੈਕਸ਼ਨ ਦੇ ਵਿੱਚ ਫੇਲ ਹੋ ਜਾਂਦਾ ਹੈ, ਜਿਸ ਕਾਰਨ ਮੁੜ ਕੰਮ ਕਰਨ ਦੀ ਲੋੜ ਪੈਂਦੀ ਹੈ ਤੇ ਪੂਰਾ ਸਿਸਟਮ ਜਾਮ ਹੋ ਜਾਂਦਾ ਹੈ।
ਖੋਜਕਾਰਾਂ ਦਾ ਕਹਿਣਾ ਹੈ ਕਿ ਹੁਣ ਸਮਾਂ ਆ ਗਿਆ ਹੈ ਕਿ ਸਰਕਾਰ ਅਗਵਾਈ ਕਰੇ। ਉਹ ਸੁਝਾਅ ਦਿੰਦੇ ਹਨ ਕਿ ਇੱਕ ਰਾਸ਼ਟਰੀ ਨਿਰਮਾਣ ਉਤਪਾਦਕਤਾ ਅਤੇ ਗੁਣਵੱਤਾ ਕਮਿਸ਼ਨ ਬਣਾਇਆ ਜਾਵੇ। ਸਰਕਾਰ ਵੱਲੋਂ ਫੰਡ ਕੀਤੇ ਹਰ ਰਿਹਾਇਸ਼ੀ ਪ੍ਰੋਜੈਕਟ ਲਈ I S O ਨੌਂ ਹਜ਼ਾਰ ਅਨੁਸਾਰ ਗੁਣਵੱਤਾ ਪ੍ਰਬੰਧਨ ਪ੍ਰਣਾਲੀ ਲਾਜ਼ਮੀ ਕੀਤੀ ਜਾਵੇ। ਇਸ ਨਾਲ ਪੂਰੇ ਉਦਯੋਗ ਵਿੱਚ ਹੇਠਾਂ ਤੱਕ ਸੁਧਾਰ ਆਵੇਗਾ ਤੇ ਠੇਕੇਦਾਰਾਂ ਨੂੰ ਮਿਆਰੀ ਕੰਮ ਕਰਨ ਲਈ ਮਜਬੂਰ ਹੋਣਾ ਪਵੇਗਾ। ਗੁਣਵੱਤਾ ਅਤੇ ਉਤਪਾਦਕਤਾ ਕੋਈ ਸੁਪਨਾ ਨਹੀਂ, ਸਗੋਂ ਲੋੜ ਹੈ। ਨਿਊਜ਼ੀਲੈਂਡ ਦੇ ਕੋਲ ਲਗਭਗ ਢਾਈ ਅਰਬ ਵਜਾਵਾਂ ਹਨ ਕਿ ਨਿਰਮਾਣ ਖੇਤਰ ਵਿੱਚ ਅਸਲ।